ਕਵੀਸ਼ਰ ਵੀਰ ਰਸ ਰਾਹੀਂ ਅੱਜ ਦੇ ਸਮਾਗਮ ਦੀ ਚੜ੍ਹਦੀ ਕਲਾ ਦੇ ਵਿੱਚ ਆਖਰ ਦੇ ਵਿੱਚ ਸਮਾਪਤੀ ਕਰੀਏ। ਵੀਰ ਜਗਵੰਤ ਜੰਤ ਇਟਲੀ ਦੇ ਵਿੱਚ ਰਹਿੰਦਾ, ਸਟੇਟਸ ਪਾਇਆ, ਗੱਲ ਹੋਈ ਵੀ ਕੀ ਸਿਸਟਮ ਚੱਲ ਰਿਹਾ ਪੰਜਾਬ ਦੇ ਵਿੱਚ, 5-10 ਮਿੰਟ ਦੇ ਵਿੱਚ ਦੱਸਿਆ ਤੇ ਉਸ 5-10 ਮਿੰਟ ਦੇ ਹਾਲ ਨੂੰ ਕਲਮ ਦੇ ਰੂਪ ਦੇ ਵਿੱਚ ਬੜੇ ਸੁੰਦਰ ਤਰੀਕੇ ਨਾਲ ਉਹਨੇ ਕਲਮਬੰਦ ਕੀਤਾ। ਜਿਵੇਂ ਹਰਮਨਜੀਤ ਰਾਣੀ ਤੱਤ ਨੇ ਲਿਖਿਆ, ਫਿਕਰ ਕਰੀ ਨਾ ਬਾਪੂ ਸਾਡੇ ਸਮਿਆਂ ਦੀ, ਫਿਕਰ ਕਰੀ ਨਾ ਬਾਪੂ ਸਾਡੇ ਸਮਿਆਂ ਦੀ, ਨਵੀਆਂ ਨਸਲਾਂ ਨਵੀਂ ਹੀ ਧਰਤੀ ਵਾਹੁਣਗੀਆਂ, ਡੇਕ ਦੇਣਗੀਆਂ ਫੁੱਲ ਇਸ਼ਕੇ ਦੀ ਚਾਦਰ ਤੇ, ਜਦ ਵੀ ਲਹਿਰਾਂ ਚੜ੍ਹ ਕੇ ਉੱਚੀਆਂ ਆਉਣਗੀਆਂ। ਫਿਕਰ ਕਰੀ ਨਾ ਬਾਪੂ ਸਾਡੇ ਸਮਿਆਂ ਦੀ, ਨਵੀਆਂ ਨਸਲਾਂ ਨਵੀਂ ਹੀ ਧਰਤੀ ਵਾਹੁਣਗੀਆਂ। ਹਰਮਨਜੀਤ ਰਾਣੀ ਤੱਤ, ਢਕੀਆਂ ਰਹਿਣ ਦੇ ਮਿੱਤਰਾ ਗੱਲਾਂ ਧਰਤ ਦੀਆਂ, ਵਾ ਵਗੀ ਤਾਂ ਆਪੇ ਮੂਹਰੇ ਆਉਣਗੀਆਂ। ਉਸੇ ਤਰ੍ਹਾਂ ਜਗਵੰਤ ਜੰਤ ਨੇ ਬੜੇ ਸੁੰਦਰ ਤਰੀਕੇ ਨਾਲ ਇੱਕ ਕਵਿਸ਼ਰੀ ਲਿਖੀ ਆ, ਕੱਲੀ ਕੱਲੀ ਲਾਈਨ ਦੇ ਵਿੱਚ ਇਤਿਹਾਸ ਦਾ ਜ਼ਿਕਰ ਆ। ਬਜ਼ੁਰਗ ਬੈਠੇ ਆ, ਮੈਂ ਦੱਸਿਆ ਉਹਨਾਂ ਨੇ ਕੱਲੀ ਕੱਲੀ ਚੀਜ਼ ਆਪਣੇ ਪਿੰਡੇ ਤੇ ਹੰਡਾਈ ਆ। ਜ਼ਰੂਰ ਸਰਵਣ ਕਰਨੀ। ਮਨਪ੍ਰੀਤ ਤੇ ਤਰਨਪ੍ਰੀਤ ਅਕਸਰ ਇੱਥੇ ਬਚਪਨ ਤੋਂ ਹੀ ਕਵਿਸ਼ਰੀ ਗਾਉਂਦੇ ਵੱਡੇ ਹੋਏ ਆ ਤੇ ਅੱਜ ਕੱਲ੍ਹ ਵੱਡੀਆਂ ਸਟੇਜਾਂ ਇਹਨਾਂ ਦੇ ਹਿੱਸੇ ਆਈਆਂ ਨੇ। ਉਹਨਾਂ ਵਿੱਚੋਂ ਇਹਨਾਂ ਨੇ ਰਾਤੋਂ ਰਾਤ ਬੱਚਿਆਂ ਨੇ 8 ਵਜੇ ਇੱਕ ਕਵਿਸ਼ਰੀ ਤਿਆਰ ਕੀਤੀ ਆ 1-2 ਘੰਟਿਆਂ ਦੇ ਵਿੱਚ। ਤੇ ਆਓ ਇਹਨਾਂ ਬੱਚਿਆਂ ਤੋਂ ਸਰਵਣ ਕਰਦੇ ਹਾਂ ਤੇ ਬੱਚਿਆਂ ਦੀ ਹੌਸਲਾ ਅਫਜ਼ਾਈ ਜ਼ਰੂਰ ਕਰਨੀ। ਆਈਏ।
ਅੰਨਦਾਤਾ ਅੰਨਦਾਤਾ ਤਾਂ ਬਸ ਕਹਿਣ ਨੂੰ ਰੱਖਿਆ ਏ, ਅੰਨਦਾਤਾ ਬਸ ਇੱਕ ਫਾਹੇ ਲੈਣ ਨੂੰ ਰੱਖਿਆ ਏ, ਅੰਨਦਾਤਾ ਬਸ ਇੱਕ ਫਾਹੇ ਲੈਣ ਨੂੰ ਰੱਖਿਆ ਏ। ਰੁਤਬਾ ਰੋਲਿਆ ਕਾਤੋਂ ਅਲਿਸਾਨ ਕਿਸਾਨੀ ਦਾ, ਕਦ ਤੱਕ ਤੁਸੀਂ ਕਰਦੇ ਰਹਿਣਾ ਘਾਣ ਕਿਸਾਨੀ ਦਾ, ਕਦ ਤੱਕ ਤੁਸੀਂ ਕਰਦੇ ਰਹਿਣਾ।
ਅੰਨਦਾਤਾ ਅੰਨਦਾਤਾ ਤਾਂ ਬਸ ਕਹਿਣ ਨੂੰ ਰੱਖਿਆ ਏ, ਅੰਨਦਾਤਾ ਤਾਂ ਬਸ ਇੱਕ ਫਾਹੇ ਲੈਣ ਨੂੰ ਰੱਖਿਆ ਏ, ਅੰਨਦਾਤਾ ਤਾਂ ਬਸ ਇੱਕ ਫਾਹੇ ਲੈਣ ਨੂੰ ਰੱਖਿਆ ਏ।
ਰੁਤਬਾ ਰੋਲਿਆ ਕਾਤੋਂ ਅਲਿਸਾਨ ਕਿਸਾਨੀ ਦਾ, ਕਦ ਤੱਕ ਤੁਸੀਂ ਕਰਦੇ ਰਹਿਣਾ ਘਾਣ ਕਿਸਾਨੀ ਦਾ, ਕਦ ਤੱਕ ਤੁਸੀਂ ਕਰਦੇ ਰਹਿਣਾ।
ਰੰਗਾਂ ਦੇ ਵਿੱਚ ਵਸਦਿਆਂ ਨੂੰ ਸੰਤਾਲੀ ਮਾਰ ਗਈ, ਹਰੀ ਕ੍ਰਾਂਤੀ ਪਾ ਕੇ ਸਾਡੀ ਹਿੱਕ ਤੇ ਭਾਰ ਗਈ, ਹਰੀ ਕ੍ਰਾਂਤੀ ਪਾ ਕੇ ਸਾਡੀ।
ਸੀਨਾ ਚੀਰ ਕੇ ਲੱਗਿਆ ਇਹਦਾ ਬਾਣ ਕਿਸਾਨੀ ਦਾ। ਕਦ ਤੱਕ ਤੁਸੀਂ ਕਰਦੇ ਰਹਿਣਾ ਘਾਣ ਕਿਸਾਨੀ ਦਾ? ਕਦ ਤੱਕ ਤੁਸੀਂ ਕਰਦੇ ਰਹਿਣਾ?
ਆਈ 84 ਇੱਕ ਤੇ ਸਾਡੇ ਗੱਡੇ ਕਿੱਲੇ, ਆਈ 84 ਸਾਡੇ ਇੱਕ ਤੇ ਗੱਡੇ ਕਿੱਲੇ ਨੇ, 88 ਦੇ ਹੜ੍ਹ ਕਰ ਗਏ ਨੇ, ਸਾਡੇ ਦਾਣੇ ਗਿੱਲੇ ਨੇ, 88 ਦੇ ਹੜ੍ਹ ਕਰ ਗਏ ਨੇ।
ਰੱਬ ਵੀ ਹੋ ਗਿਆ ਵੈਰੀ ਜਿਵੇਂ ਮਹਾਨ ਕਿਸਾਨੀ ਦਾ। ਕਦ ਤੱਕ ਤੁਸੀਂ ਕਰਦੇ ਰਹਿਣਾ ਘਾਣ ਕਿਸਾਨੀ ਦਾ? ਕਦ ਤੱਕ ਤੁਸੀਂ ਕਰਦੇ ਰਹਿਣਾ?
ਕੋਈ ਮੁਆਫੀ ਨਹੀਂ ਸਾਨੂੰ ਵਿੱਚ ਕਰਜ਼ੇ ਦੇ ਕੇਸਾਂ ਦੇ, ਘਪਲੇਬਾਜ਼ ਨਜ਼ਾਰੇ ਲੈਂਦੇ ਵਿੱਚ ਵਿਦੇਸ਼ਾਂ ਦੇ, ਘਪਲੇਬਾਜ਼ ਨਜ਼ਾਰੇ ਲੈਂਦੇ।
ਤੈਨੂੰ ਤੌਣ ਚਕਾਰਿਆ ਸਾਨ ਕਿਸਾਨੀ ਦਾ। ਕਦ ਤੱਕ ਤੁਸੀਂ ਕਰਦੇ ਰਹਿਣਾ ਘਾਣ ਕਿਸਾਨੀ ਦਾ? ਕਦ ਤੱਕ ਤੁਸੀਂ ਕਰਦੇ ਰਹਿਣਾ?
ਹਰ ਨਿਰਮਾਤਾ ਆਪਣੀ ਚੀਜ਼ ਦਾ ਆਪੇ ਮੁੱਲ ਨੇ ਲਾਉਂਦੇ, ਸਾਡੀ ਜਿਣਸ ਤੇ ਭਰਤੀ ਮਾਰਨ ਅਫਸਰ ਕਿਉਂ ਨੇ ਆਉਂਦੇ? ਸਾਡੀ ਜਿਣਸ ਤੇ ਭਰਤੀ ਮਾਰਨ ਅਫਸਰ ਕਿਉਂ ਨੇ ਆਉਂਦੇ?
ਜਿਸ ਮਨੁੱਖ ਦਾ ਜਾਪੇ ਕੋਈ ਘਾਣ ਕਿਸਾਨੀ ਦਾ। ਕਦ ਤੱਕ ਕਰਦੇ ਰਹਿਣਾ ਤੁਸੀਂ ਘਾਣ ਪੰਜਾਬੀ ਦਾ? ਕਦ ਤੱਕ ਕਰਦੇ ਰਹਿਣਾ ਤੁਸੀਂ ਘਾਣ ਕਿਸਾਨੀ ਦਾ?
ਚਾਰ ਘਰਾਣਿਆਂ ਦੀ ਕੀ ਤੁਸੀਂ ਰਖੈਲ ਬਣਾਉਣ ਲੱਗੇ, ਰਾਜਸ਼ਾਹੀ ਨੂੰ ਲੋਕਤੰਤਰ ਕਹਿ ਲੋਕ ਦਬਾਉਣ ਲੱਗੇ, ਰਾਜਸ਼ਾਹੀ ਨੂੰ ਲੋਕਤੰਤਰ ਕਹਿ ਲੋਕ ਦਬਾਉਣ ਲੱਗੇ।
ਹੁਣ ਪੰਡ ਬਣ ਕੇ ਨੇਤਾ ਦੇਣ ਗਿਆਨ ਕਿਸਾਨੀ ਦਾ। ਕਦ ਤੱਕ ਕਰਦੇ ਰਹਿਣਾ ਤੁਸੀਂ ਘਾਣ ਕਿਸਾਨੀ ਦਾ? ਕਦ ਤੱਕ ਕਰਦੇ ਰਹਿਣਾ ਤੁਸੀਂ ਘਾਣ ਕਿਸਾਨੀ ਦਾ?
ਹੱਕ ਮੰਗਦੇ ਆ ਜਦੋਂ ਅਸੀਂ ਅੱਤਵਾਦੀ ਹੋ ਜਾਂਦੇ, ਹੱਕ ਮੰਗਦੇ ਆ ਜਦੋਂ ਅਸੀਂ ਅੱਤਵਾਦੀ ਹੋ ਜਾਂਦੇ, ਪਾਣੀ ਲਾਉਣ ਦੇ ਫਸਲਾਂ ਨੂੰ ਰਾਹ ਵਿੱਚ ਹੀ ਖੋ ਜਾਂਦੇ, ਪਾਣੀ ਲਾਉਣ ਦੇ ਫਸਲਾਂ ਨੂੰ ਰਾਹ ਵਿੱਚ ਹੀ ਖੋ ਜਾਂਦੇ।
ਜਰਦੇ ਕਿਉਂ ਨੀ ਤੋਰਾ ਸੀਨਾ ਤਾਣ ਕਿਸਾਨੀ ਦਾ? ਕਦ ਤੱਕ ਕਰਦੇ ਰਹਿਣਾ ਤੁਸੀਂ ਘਾਣ ਕਿਸਾਨੀ ਦਾ?
ਕਦ ਤੱਕ ਕਰਦੇ ਰਹਿਣਾ ਤੁਸੀਂ ਘਾਣ ਕਿਸਾਨੀ ਦਾ?
ਕਿਉਂ ਤੁਸੀਂ ਫਸਲਾਂ ਦੀ ਥਾਵੇਂ ਬੀਜੋ ਪੱਥਰ ਨੂੰ? ਕਿਉਂ ਕੁਦਰਤ ਦੇ ਫਿਰੇ ਵਿਛਾਉਂਦੇ ਚਾਰੇ ਪਾਸੇ ਸੱਥਰ ਨੂੰ? ਕਿਉਂ ਕੁਦਰਤ ਦੇ ਫਿਰੇ ਵਿਛਾਉਂਦੇ ਚਾਰੇ ਪਾਸੇ ਸੱਥਰ ਨੂੰ?
ਜਗਵੰਤ ਕਹੇ ਨਾ ਤੋੜੋ ਏ ਘਾਣ ਕਿਸਾਨੀ ਦਾ, ਕਦ ਤੱਕ ਕਰਦੇ ਰਹਿਣਾ ਤੁਸੀਂ ਘਾਣ ਕਿਸਾਨੀ ਦਾ? ਕਦ ਤੱਕ ਕਰਦੇ ਰਹਿਣਾ ਤੁਸੀਂ ਘਾਣ ਕਿਸਾਨੀ ਦਾ?
ਕਿਉਂ ਤੁਸੀਂ ਫਸਲਾਂ ਦੀ ਥਾਵੇਂ ਬੀਜੇ ਪੱਥਰ ਨੂੰ? ਕਿਉਂ ਕੁਦਰਤ ਦੇ ਫਿਰੇ ਵਿਛਾਉਂਦੇ ਚਾਰੇ ਪਾਸੇ ਸੱਥਰ ਨੂੰ? ਕਿਉਂ ਕੁਦਰਤ ਦੇ ਫਿਰੇ ਵਿਛਾਉਂਦੇ ਚਾਰੇ ਪਾਸੇ ਸੱਥਰ ਨੂੰ?
ਜਗਵੰਤ ਕਹੇ ਨਾ ਤੋੜੋ ਏ ਘਾਣ ਕਿਸਾਨੀ ਦਾ, ਕਦ ਤੱਕ ਕਰਦੇ ਰਹਿਣਾ ਤੁਸੀਂ
ਘਾਣ ਕਿਸਾਨੀ ਦਾ?
ਕਦ ਤੱਕ ਕਰਦੇ ਰਹਿਣਾ ਤੁਸੀਂ ਘਾਣ ਕਿਸਾਨੀ ਦਾ? ਕਦ ਤੱਕ ਕਰਦੇ ਰਹਿਣਾ ਤੁਸੀਂ ਘਾਣ ਕਿਸਾਨੀ ਦਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।